ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸੂਫੀ ਕਾਵਿ ਦੇ ਪ੍ਰਸੰਗ ਸਹਿਤ ਵਿਆਖਿਆ ਕਰ ਰਹੇ ਹਾਂ। ਸੋ ਆਪਣਾ ਇਹ ਥਰਡ ਕਵੀ ਹੈ ਸੁਲਤਾਨ ਬਾਹੂ। ਪਹਿਲਾਂ ਆਪਾਂ ਜਿਹੜੇ ਕਿ ਅਪਲੋਡ ਕਰ ਚੁੱਕੇ ਹਾਂ ਸ਼ੇਖ ਫਰੀਦ ਜੀ, ਸ਼ਾਹ ਹੁਸੈਨ ਤੇ ਬੁੱਲੇ ਸ਼ਾਹ, ਤੇ ਹੁਣ ਸੁਲਤਾਨ ਬਾਹੂ ਕਰ ਰਹੇ ਹਾਂ। ਹਾਂਜੀ, ਇਸ ਦੀ ਪ੍ਰਸੰਗ ਵਿਆਖਿਆ ਜਾਂ ਤੁਸੀਂ ਕਿੱਸਾ ਕਾਵਿ ਦੀ ਕਰ ਲਓ ਜਾਂ ਸੂਫੀ ਕਾਵਿ ਦੀ ਕਰ ਲਓ। ਅਲਫ ਅੱਲਾ ਚੰਬੇ ਦੀ ਬੂਟੀ, ਮੁਰਸ਼ਿਦ ਮਨ ਵਿੱਚ ਲਾਈ ਹੂ, ਨਫੀ ਅਸਬਾਤ ਦਾ ਪਾਣੀ ਮਿਲਿਆ, ਹਰ ਰਗੇ ਹਰ ਜਾਈ ਹੂ, ਅੰਦਰ ਬੂਟੀ ਮੁਸ਼ਕ ਮਚਾਇਆ ਜਾਂ ਫੁੱਲਾਂ ਭਰ ਆਈ ਹੂ, ਜਿਵੇਂ ਮੁਰਸ਼ਿਦ ਕਾਮਿਲ ਬਾਹੂ ਜੈ ਇਹ ਬੂਟੀ ਲਾਈ ਹੂ। ਅਲਫ ਕੀ ਆ? ਉਰਦੂ ਵਰਣਮਾਲਾ ਦਾ ਪਹਿਲਾ ਅੱਖਰ ਆ। ਨਫੀ ਹੋ ਗਿਆ ਘਟਾਓ, ਅਣਹੋਂਦ, ਅਸਬਾਤ ਹੋ ਗਿਆ ਹੋਂਦ ਜਮ੍ਹਾਂ, ਤੇ ਰਗੇ ਵਿੱਚ ਰਗ ਵਿੱਚ, ਜਾਈ ਹੋ ਗਿਆ ਥਾਂ, ਮੁਰਸ਼ਿਦ ਹੋ ਗਿਆ ਗੁਰੂ, ਕਾਮਿਲ ਹੋ ਗਿਆ ਪੂਰਾ, ਜੈ ਜਿਸਨੇ। ਹਾਂਜੀ, ਇਹ 24 ਦੇ ਵਿੱਚ ਆਇਆ ਹੋਇਆ। ਇਹ ਕਾਵਿ ਟੋਟਾ ਸੁਲਤਾਨ ਬਾਹੂ ਦੀ ਰਚਨਾ ਸ਼ਿਹਰਫੀ ਦਾ ਇੱਕ ਅੰਸ਼ ਹੈ ਤੇ ਇਹ ਮੱਧਕਾਲੀ ਪੰਜਾਬੀ ਕਾਵਿ ਰੰਗ ਕਾਵਿ ਸੰਗ੍ਰਹਿ ਵਿੱਚ ਅਲਫ ਅੱਲਾ ਬੂਟੇ ਦੀ ਚੰਬੇ ਦੀ ਬੂਟੀ ਸਿਰਲੇਖ ਹੇਠ ਦਰਜ ਹੈ। ਇਸ ਕਾਵਿ ਅੰਸ਼ ਵਿੱਚ ਕਵੀ ਨੇ ਮੁਰਸ਼ਿਦ ਗੁਰੂ ਦੀ ਮਹਿਮਾ ਗਾਈ ਹੈ, ਜਿਸ ਨੇ ਉਸਦੇ ਮਨ ਵਿੱਚ ਰੱਬ ਦੇ ਨਾਮ ਦੀ ਬੂਟੀ ਲਾਈ ਹੋਈ ਹੈ। ਵਿਆਖਿਆ ਦੇ ਵਿੱਚ ਸੁਲਤਾਨ ਬਾਹੂ ਕਹਿੰਦਾ ਕਿ ਮੇਰੇ ਮੁਰਸ਼ਿਦ ਨੇ ਕਿਰਪਾ ਕਰਕੇ ਮੇਰੇ ਮਨ ਵਿੱਚ ਰੱਬ ਦੇ ਨਾਮ ਸਿਮਰਨ। ਸੁਲਤਾਨ ਬਾਹੂ ਕਹਿੰਦਾ ਕਿ ਮੇਰੇ ਮੁਰਸ਼ਿਦ ਨੇ ਕਿਰਪਾ ਕਰਕੇ ਮੇਰੇ ਮਨ ਦੇ ਵਿੱਚ ਰੱਬ ਦੇ ਨਾਮ ਸਿਮਰਨ ਦੀ ਚੰਬੇ ਦੀ ਬੂਟੀ ਲਾ ਦਿੱਤੀ ਆ ਤੇ ਇਸ ਬੂਟੀ ਨੂੰ ਰੱਬ ਦੀ ਹੋਂਦ ਤੇ ਅਣਹੋਂਦ ਸੰਬੰਧੀ ਜਿਹੜਾ ਚਰਚਾ ਦਾ ਪਾਣੀ ਮਿਲਿਆ ਤੇ ਇਸ ਦੇ ਵਧਣ ਫੁੱਲਣ ਨਾਲ ਮੈਨੂੰ ਹਰ ਥਾਂ 'ਤੇ ਮੇਰੀ ਰਗ ਰਗ ਦੇ ਵਿੱਚ ਪਰਮਾਤਮਾ ਦਾ ਮੈਨੂੰ ਵਾਸਾ ਦਿਖਾਈ ਦੇਣ ਲੱਗਿਆ। ਜਦੋਂ ਨਾਮ ਰੂਪੀ ਬੂਟੀ ਖਿੜਨ 'ਤੇ ਆ ਗਈ ਤਾਂ ਇਸ ਦੇ ਫੁੱਲਾਂ ਨੇ ਮੇਰੇ ਅੰਦਰ ਇੱਕ ਅਦਭੁਤ ਖੁਸ਼ਬੂ ਖਿਲਾਰਤੀ, ਜਿਹਦੇ ਨਾਲ ਮੇਰਾ ਤਨ ਮਨ ਆਨੰਦ ਨਾਲ ਭਰਪੂਰ ਹੋ ਗਿਆ। ਮੈਂ ਰੱਬ ਤੋਂ ਇਹ ਮੰਗ ਕਰਦਾ ਹਾਂ ਕਿ ਮੇਰਾ ਪੂਰਾ ਗੁਰੂ ਜੁਗ ਜੁਗ ਜੀਵੇ, ਜਿਸ ਨੇ ਮੇਰੇ ਅੰਦਰ ਰੱਬ ਦੇ ਨਾਮ ਸਿਮਰਨ ਦੀ ਬੂਟੀ ਲਾਈ ਆ। ਅੱਗੇ ਇਹਦੇ ਕੁਐਸਚਨ ਆਨਸਰ ਨੇ, ਤੁਸੀਂ ਇਹਨੂੰ ਰੀਡ ਕਰੀ ਜਾਣਾ। ਬਹਿ ਬਹਿ ਤੇ ਪੜ੍ਹ ਕੇ ਫਾਜ਼ਲ ਹੋਇਆ, ਹਿੱਕ ਹਿਰਫ ਨਾ ਪੜ੍ਹਿਆ ਕਿਸੇ ਹੂ, ਜੈ ਪੜ੍ਹਿਆ ਹੈ ਸੋ ਨਾ ਲੱਧਾ, ਜਾਂ ਪੜ੍ਹਿਆ ਕੁਝ ਤਿਸੇ ਹੂ, 14 ਤਬਕ ਕਰਨ ਰੁਸ਼ਨਾਈ, ਅੰਨ੍ਹਿਆਂ ਕੁਝ ਨਾ ਦਿਸੇ ਹੂ, ਬਾਝ ਵਸਾਲ ਅੱਲਾ ਦੇ ਬਾਹੂ, ਹੋਰ ਸਭ ਕਹਾਣੀਆਂ ਕਿੱਸੇ ਹੂ। ਸੁਲਤਾਨ ਬਾਹੂ ਦੀ ਜਿਹੜੀ ਰਚਨਾ ਦਾ ਪਛਾਣ ਚਿੰਨ੍ਹ ਹੈ ਕਿ ਇਹਦੇ ਹਰ ਇੱਕ ਤੁਕ ਦੇ ਵਿੱਚ ਹੂ ਸ਼ਬਦ ਆਉਂਦਾ। ਬੇ ਤੇ ਕੀ ਆ? ਉਰਦੂ ਦੇ ਅੱਖਰ ਭਾਵ ਭਿੰਨ ਭਿੰਨ ਧਰਮ ਗ੍ਰੰਥ। ਫਾਜ਼ਲ ਕੀ ਹੋ ਗਿਆ? ਬੁੱਧੀਮਾਨ, ਗਿਆਨਵਾਨ। ਹਿੱਕ ਹੋ ਗਿਆ ਇੱਕ, ਜੈ ਜੋ ਵੀ, ਸਹੁ ਕੀ ਹੋ ਗਿਆ? ਸਹੂ ਜਾਂ ਪਤੀ ਪਰਮਾਤਮਾ, ਲੱਧਾ ਲੱਭਾ, ਤਿਸੇ ਉਸਦਾ, 14 ਤਬਕ ਬ੍ਰਹਿਮੰਡ ਦੇ 14 ਖੰਡ, ਇਸਲਾਮ ਧਰਮ ਦੀ ਮਾਨਤਾ ਅਨੁਸਾਰ ਸੱਤ ਆਕਾਸ਼ ਤੇ ਸੱਤ ਪਤਾਲ ਨੇ। ਵਸਾਲ ਹੋ ਗਿਆ ਮਿਲਾਪ। ਤੇ ਹਾਂਜੀ, ਇਸ ਕਾਵਿੰਸ਼ ਵਿੱਚ ਸੁਲਤਾਨ ਬਾਹੂ ਨੂੰ ਮਨੁੱਖਾਂ ਨੂੰ ਧਰਮ ਗ੍ਰੰਥਾਂ ਦੀ ਪੜ੍ਹਾਈ ਕਰਕੇ ਗਿਆਨਵਾਨ ਅਖਵਾਉਣ ਦੀ ਥਾਂ ਅੱਲਾ ਦੇ ਨਾਮ ਦੇ ਅੱਖਰ ਨੂੰ ਪੜ੍ਹ ਕੇ ਉਸਦਾ ਮਿਲਾਪ ਪ੍ਰਾਪਤ ਕਰਨ ਦੇ ਰਾਹ ਤੁਰਨ ਲਈ ਕਹਿੰਦਾ। ਵਿਆਖਿਆ ਦੇ ਵਿੱਚ ਸੁਲਤਾਨ ਬਾਹੂ ਕਹਿੰਦਾ ਕਿ ਮਨੁੱਖ ਧਰਮ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਗਿਆਨਵਾਨ ਅਖਵਾਉਣ ਲੱਗਦਾ, ਪਰ ਕੋਈ ਵੀ ਉਸ ਅੱਲਾ ਦੇ ਨਾਮ ਦਾ ਅੱਖਰ ਨਹੀਂ ਪੜ੍ਹਦਾ।
ਭਾਵ ਕਿ ਇੱਕ ਅੱਲਾ ਦਾ ਨਾਮ ਨਹੀਂ ਪੜ੍ਹਦਾ, ਜਿਸ ਕਰਕੇ ਉਸਨੂੰ ਅੱਲਾ ਕਿਧਰੇ ਮਿਲਦਾ ਨਹੀਂ। ਪਰ ਜਦੋਂ ਮਨੁੱਖ ਅੱਲਾ ਦੇ ਨਾਮ ਨਾਲ ਜੁੜਦਾ ਤਾਂ ਉਸਦੇ ਸਾਹਮਣੇ ਬ੍ਰਹਿਮੰਡ ਦੇ 14 ਤਬਕ ਰੁਸ਼ਨਾ ਜਾਂਦੇ ਨੇ। ਇਸ ਦੇ ਉਲਟ ਕਿਤਾਬੀ ਪੜ੍ਹਾਈ ਕਰਨ ਵਾਲੇ ਅੰਨ੍ਹੇ ਹੀ ਰਹਿੰਦੇ ਨੇ ਤੇ ਉਹਨਾਂ ਨੂੰ ਕੁਝ ਦਿਖਾਈ ਨਹੀਂ ਦਿੰਦਾ। ਸੁਲਤਾਨ ਬਾਹੂ ਕਹਿੰਦਾ ਕਿ ਅੱਲਾ ਨਾਲ ਮਿਲਾਪ ਕਰਵਾਉਣ ਵਾਲੇ ਗਿਆਨ ਤੋਂ ਬਿਨਾਂ ਹੋਰ ਸਾਰਾ ਕੁਝ ਫਜ਼ੂਲ ਹੈ, ਇਸੇ ਸਾਰਾ ਕਹਾਣੀਆਂ ਨੇ, ਇਹਨਾਂ ਵਿੱਚ ਕੁਝ ਵੀ ਨਹੀਂ ਪਿਆ। ਮੈਂ ਥੋੜ੍ਹਾ ਤੇਜ਼ ਜਿਹੜੇ ਕਿ ਰੀਡ ਕਰਵਾਉਂਗੀ, ਠੀਕ ਹੈ, ਸੋ ਤੁਸੀਂ ਰਿਪੀਟ ਕਰਕੇ ਸੁਣ ਲੈਣਾ। ਪੈ ਪੰਜੇ ਮਹਿਲ ਪੰਜਾਂ ਵਿੱਚ ਚਾਨਣ, ਦੀਵਾ ਕਿਤ ਵੱਲ ਧਰੀਏ ਹੂ। ਪੰਜੇ ਮਹਿਰ ਪੰਜੇ ਪਟਵਾਰੀ, ਹਾਸਲ ਕਿਤ ਵੱਲ ਭਰੀਏ ਹੂ। ਪੰਜੇ ਇਮਾਮ ਤੇ ਪੰਜੇ ਕਿਬਲੇ, ਸਿਜਦੇ ਕਿਤ ਵੱਲ ਕਰੀਏ ਹੂ। ਬਾਹੂ ਸਾਹਿਬ ਜੇ ਸਿਰ ਮੰਗੇ, ਹਰਗਿਜ਼ ਢਿੱਲ ਨਾ ਕਰੀਏ ਹੂ। ਪੰਜੇ ਮਹਿਲ ਕੀ ਆ? ਪੰਜ ਗਿਆਨ ਇੰਦਰੀਆਂ ਨੇ। ਦੀਵਾ ਕੀ ਹੋ ਗਿਆ? ਦੀਵਾ, ਠੀਕ ਹੈ। ਕਿਤ ਵੱਲ ਕੀ ਹੋ ਗਿਆ? ਕਿਸ ਪਾਸੇ। ਧਰੀਏ ਹੋ ਗਿਆ ਰੱਖੀਏ। ਪੰਜੇ ਮਾਹਰ ਕੀ ਹੋ ਗਿਆ? ਪੰਜ ਸਰਦਾਰ, ਪੰਜ ਤੱਤ। ਪੰਜੇ ਪਟਵਾਰੀ, ਇਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਪੰਜ ਇਮਾਮ ਅਧਿਆਤਮਕ ਅਧਿਆਪਕ, ਨਮਾਜ਼ ਪੜ੍ਹਾਉਣ ਵਾਲੇ ਆਗੂ ਨੇ। ਪੰਜ ਕਿਬਲੇ ਹੋ ਗਿਆ ਪੰਜ ਪੀਰ। ਸਜਦਾ ਹੋ ਗਿਆ ਮੱਥਾ ਟੇਕਣਾ। ਹਾਂਜੀ, ਇਸ ਦੇ ਵਿੱਚ, ਇਸ ਦੋਹੜੇ ਦੇ ਵਿੱਚ ਸੁਲਤਾਨ ਬਾਹੂ ਨੇ ਇਹ ਭਾਵ ਪੇਸ਼ ਕੀਤਾ ਕਿ ਸੱਚਾ ਪ੍ਰੀਤਮ, ਭਾਵ ਕਿ ਅੱਲਾ, ਆਪਣੇ ਹਰ ਪ੍ਰੇਮੀ ਤੋਂ ਸੀਸ ਅਤੇ ਪ੍ਰਾਣਾਂ ਦੀ ਕੁਰਬਾਨੀ ਚਾਹੁੰਦਾ। ਇਹ ਭੇਟ ਕਰਨ ਵਿੱਚ ਪ੍ਰੇਮੀ ਨੂੰ ਦੇਰ ਨਹੀਂ ਕਰਨੀ ਚਾਹੀਦੀ। ਸੁਲਤਾਨ ਬਾਹੂ ਕਹਿੰਦਾ ਕਿ ਮਨੁੱਖ ਦੇ ਸਰੀਰ ਦੀਆਂ ਪੰਜ ਗਿਆਨ ਇੰਦਰੀਆਂ ਪੰਜ ਮਹਿਲਾਂ ਵਾਂਗ ਸਥਾਪਿਤ ਨੇ। ਇਹਨਾਂ ਵਿੱਚ ਚਾਨਣ ਕਰਨ ਲਈ ਅੱਲਾ ਦੇ ਨਾਮ ਦੇ ਦੀਵੇ ਕਿਸ ਦਿਸ਼ਾ ਵਿੱਚ ਰੱਖੇ ਜਾਣ। ਇਹਦੇ ਨਾਲ ਹੀ ਅੱਲਾ ਤਾਲਾ ਮਨੁੱਖ ਦੇ ਹਰ ਇੰਦਰੀ ਤੋਂ ਅਗਿਆਨਤਾ ਤੇ ਭਗਤੀ ਰੂਪੀ ਟੈਕਸ ਲਾਉਂਦਾ ਤੇ ਇਸ ਲਈ ਹਰ ਇੰਦਰੀ ਦਾ ਆਪਣਾ ਆਪਣਾ ਮੁਕੱਰਰ ਤੇ ਪਟਵਾਰੀ ਆ। ਇਹਨਾਂ ਪੰਜ ਮੁਹੱਰਾਂ ਤੇ ਪਟਵਾਰੀਆਂ ਦੇ ਹੁੰਦਿਆਂ ਮਨੁੱਖ ਨੂੰ ਕਿਸ ਰੂਪ ਦੇ ਵਿੱਚ ਟੈਕਸ ਅਦਾ ਕਰੇ। ਇਸ ਅਨੁਸਾਰ ਹਰ ਇੱਕ ਇੰਦਰੀ ਵਾਸਤੇ ਅਲੱਗ-ਅਲੱਗ ਆਗਿਆਕਰਤਾ ਤੇ ਤਦ ਹਰੇਕ ਦਾ ਵੱਖ-ਵੱਖ ਇਮਾਮ ਤੇ ਕਿਬਲਾ ਚਾਹੀਦਾ ਤੇ ਇਸ ਸਥਿਤੀ ਦੇ ਵਿੱਚ ਸਿਜਦਾ ਕਿਵੇਂ ਕਰਨਾ ਚਾਹੀਦਾ। ਇਹਨਾਂ ਸਾਰੇ ਪ੍ਰਸ਼ਨਾਂ ਸੰਬੰਧੀ ਅੰਤ ਦੇ ਵਿੱਚ ਨਿਰਣਾ ਇਹ ਦਿੱਤਾ ਗਿਆ ਕਿ ਸੱਚਾ ਪ੍ਰੀਤਮ ਆਪਣੇ ਪ੍ਰੇਮੀ ਤੋਂ ਸੀਸ ਤੇ ਪ੍ਰਾਣ ਚਾਹੁੰਦਾ, ਜਿਸ ਨੂੰ ਭੇਟ ਕਰਨ ਦੇ ਵਿੱਚ ਆਪਾਂ ਨੂੰ ਬਿਲਕੁਲ ਦੇਰੀ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਸਾਰਾ ਟੈਕਸ ਤਾਰਿਆ ਜਾ ਸਕਦਾ ਤੇ ਜਿਹੜੇ ਆਪਣੀ ਡਿਊਟੀਜ਼ ਨੇ, ਕਰਤੱਵ ਨੇ, ਉਹਨਾਂ ਦੀ ਪੂਰਤੀ ਹੋ ਜਾਂਦੀ ਆ। ਅੱਗੇ ਹੈਗਾ, ਤੈਂ ਤੂੰ ਦੀ ਜਾਗ ਨਾ ਜਾਗ ਫਕੀਰਾ, ਅੰਤ ਨੂੰ ਲੋੜ ਜਗਾਇਆ ਹੂ। ਅੱਖੀਂ ਮੀਟੀਆਂ ਨਾ ਦਿਲ ਜਾਗੇ, ਜਾਗੇ ਜਾਂ ਮਤਲਬ ਪਾਇਆ ਹੂ। ਇਹ ਨੁਕਤਾ ਜਦ ਪੁਖਤਾ ਕੀਤਾ ਤਾਂ ਜ਼ਾਹਰ ਆਖ ਬਣਾਇਆ ਹੂ। ਬਾਹੂ ਮੈਂ ਤਾਂ ਭੁੱਲੀ ਬਹਿੰਦੀ, ਮੁਰਸ਼ਦ ਰਾਹ ਵਿਖਾਇਆ ਹੂ। ਇਹਦੇ ਵਿੱਚ ਨੁਕਤਾ ਕੀ ਹੋ ਗਿਆ? ਸੂਖਮ ਗੱਲ, ਮਤਲਬ ਕਿ ਕੋਈ ਵੀ ਬਰੀਕ ਗੱਲ। ਪੁਖਤਾ ਹੋ ਗਿਆ ਪੱਕਾ, ਨੁਕਤਾ ਹੋ ਗਿਆ ਸੂਖਮ ਗੱਲ, ਪੁਖਤਾ ਪੱਕਾ, ਜ਼ਾਹਰ ਹੋ ਗਿਆ ਪ੍ਰਤੱਖ, ਭੁੱਲੀ ਵੈਂਦੀ ਕੀ ਹੋ ਗਈ? ਭੁੱਲੀ ਫਿਰਦੀ ਹੈ, ਮੁਰਸ਼ਿਦ ਹੋ ਗਿਆ ਗੁਰੂ ਪੀਰ। ਇਸ ਵਿੱਚ ਸੁਲਤਾਨ ਬਾਹੂ ਨੇ ਮਨੁੱਖ ਨੂੰ ਰੂਹਾਨੀ ਰਾਹ ਉੱਤੇ ਮੁਰਸ਼ਿਦ ਹੀ ਪਾਉਂਦਾ ਇਹ ਦੱਸਿਆ। ਸੁਲਤਾਨ ਬਾਹੂ ਕਹਿੰਦਾ ਕਿ ਹੇ ਫਕੀਰਾ, ਤੈਨੂੰ ਜਿਸ ਰੂਹਾਨੀ ਜਾਗ ਦੇ ਨਾਲ ਜਾਗਣਾ ਚਾਹੀਦਾ, ਤੂੰ ਉਹ ਜਾਗ ਨਹੀਂ ਜਗਦਾ ਤੇ ਤੈਨੂੰ ਇਸੇ ਜਾਗ ਦੇ ਨਾਲ ਜਗਾਉਣ ਦੀ ਜ਼ਰੂਰਤ ਪਊਗੀ। ਜੇਕਰ ਤੂੰ ਅੱਖਾਂ ਮੀਟ ਕੇ ਸਮਾਧੀ ਦੀ ਅਵਸਥਾ ਵਿੱਚ ਬੈਠਦਾ ਤਾਂ ਇਸ ਤਰ੍ਹਾਂ ਤੇਰਾ ਦਿਲ ਨਹੀਂ ਜਗਦਾ। ਜੇਕਰ ਤੇਰਾ ਦਿਲ ਜਗ ਪਵੇ ਤਾਂ ਰੱਬ ਨਾਲ ਤੇਰੀ ਇੱਕਮਿਕਤਾ ਹੋ ਜਾਊਗੀ ਅਤੇ ਆਪਣੇ ਮਤਲਬ ਨੂੰ ਤੂੰ ਪਾ ਲਵੇਂਗਾ। ਜੋ ਤੂੰ ਇਸ ਸੂਖਮ ਜਿਹੀ ਗੱਲ ਨੂੰ ਸਮਝ ਲਏਗਾ ਤਾਂ ਤੈਨੂੰ ਪ੍ਰਤੱਖ ਰੂਪ ਦੇ ਵਿੱਚ ਰੱਬ ਨਾਲ ਜਿਹੜੀ ਤੇਰੀ ਇੱਕਮਿਕਤਾ ਹੋ ਜਾਊਗੀ। ਸੁਲਤਾਨ ਬਾਹੂ ਇਸਤਰੀ ਰੂਪ ਦੇ ਵਿੱਚ ਕਹਿੰਦਾ ਕਿ ਹੇ ਭਾਈ, ਮੈਂ ਹੀ ਪਹਿਲਾਂ ਰੂਹਾਨੀ ਰਾਹ ਲੱਭਣ ਲਈ ਸ਼ਰ੍ਹਾ ਦੇ ਕਰਮ ਕਾਂਡ ਦੇ ਵਿੱਚ ਭੁੱਲੀ ਫਿਰਦੀ ਸਾਂ, ਪਰ ਮੈਨੂੰ ਅਸਲ ਰੂਹਾਨੀ ਰਾਹ ਗੁਰੂ ਨੇ ਹੀ ਦਿਖਾਇਆ, ਜਿਸ ਉੱਤੇ ਚੱਲ ਕੇ ਮੈਂ ਅਡੋਲ ਚੱਲ ਰਹੀ ਹਾਂ। ਅਤੇ ਅੱਗੇ ਇਸ ਦਾ ਕੇਂਦਰੀ ਭਾਵ ਆ, ਇਹ ਥੋੜ੍ਹਾ ਡਿਫੀਕਲਟ ਨੇ, ਤੁਸੀਂ ਇਹਨਾਂ ਨੂੰ ਛੱਡ ਵੀ ਸਕਦੇ ਹੋ। ਜਿਹੜੇ ਕਿੱਸਾ ਕਾਵਿ ਉਹ ਸੌਖਾ ਹੋਊਗਾ। ਸੇ ਸਾਬਤ ਸਿਦਕ ਤੇ ਕਦਮ ਅਗੇਰੇ, ਤਾਂ ਹੀ ਰੱਬ ਲੱਭੀਏ ਹੋ। ਲੂੰ ਲੂੰ ਦੇ ਵਿੱਚ ਜ਼ਿਕਰ ਅੱਲਾ ਦਾ ਹਰਦਮ ਪਿਆ ਪੜ੍ਹੀਏ ਹੋ। ਜ਼ਾਹਰ ਬਾਤਨ ਐਨ ਸਿਆਣੀ ਹੂ ਹੂ ਪਿਆ ਸੁਣੀਏ ਹੋ। ਨਾਮ ਫਕੀਰ ਤਿਨਾਂ ਦਾ ਬਾਹੂ, ਕਬਰ ਜਿਨ੍ਹਾਂ ਦੀ ਜੀਵੇ ਹੋ। ਇਹਦੇ ਵਿੱਚ ਸਾਬਤ ਸਿਦਕ ਕੀ ਹੁੰਦਾ? ਦ੍ਰਿੜ ਵਿਸ਼ਵਾਸ। ਲੱਭੀਏ ਮਤਲਬ ਕਿ ਲੱਭਦਾ। ਜ਼ਾਹਰ ਬਾਤਨ ਕੀ ਹੋ ਗਿਆ? ਪ੍ਰਗਟ ਤੇ ਗੁਪਤ, ਪ੍ਰਤੱਖ ਤੇ ਪਰੋਖ। ਸਿਆਣੀ ਹੋ ਗਿਆ ਪਛਾਣੀ। ਇਸ ਕਾਵਿ ਅੰਸ਼ ਵਿੱਚ ਸੁਲਤਾਨ ਬਾਹੂ ਨੇ ਪੂਰੇ ਫਕੀਰ ਦੀ ਅਵਸਥਾ ਨੂੰ ਬਿਆਨ ਕੀਤਾ ਤੇ ਦੱਸਿਆ ਕਿ ਅਜਿਹੇ ਫਕੀਰਾਂ ਦੀ ਕਬਰ ਵੀ ਜਿਉਂਦੀ ਰਹਿੰਦੀ ਆ। ਸੁਲਤਾਨ ਬਾਹੂ ਕਹਿੰਦਾ ਕਿ ਫਕੀਰ ਰੂਹਾਨੀ ਮਾਰਗ ਉੱਤੇ ਦ੍ਰਿੜ ਵਿਸ਼ਵਾਸ ਨਾਲ ਕਦਮ ਅੱਗੇ ਧਰਦੇ ਨੇ ਅਤੇ ਇਸੇ ਦ੍ਰਿੜਤਾ ਕਰਕੇ ਹੀ ਉਹਨਾਂ ਨੂੰ ਰੱਬ ਦੀ ਪ੍ਰਾਪਤੀ ਹੁੰਦੀ ਆ। ਉਹ ਆਪਣੇ ਲੂੰ ਲੂੰ ਦੇ ਵਿੱਚ ਅੱਲਾ ਦਾ ਨਾਮ ਲੈਂਦੇ ਨੇ ਅਤੇ ਉਹਨਾਂ ਦਾ ਹਰ ਦਮ ਅੱਲਾ ਦੇ ਨਾਮ ਦਾ ਜਾਪ ਕਰਦਾ ਅਤੇ ਉਹ ਪ੍ਰਤੱਖ ਅਤੇ ਪਰੋਖ ਦੋਹਾਂ ਰੂਪਾਂ ਦੇ ਵਿੱਚ ਅੱਲਾ ਦੀ ਮੌਜੂਦਗੀ ਨੂੰ ਮਹਿਸੂਸ ਕਰਦੇ ਨੇ ਅਤੇ ਉਹਨਾਂ ਨੂੰ ਹਰ ਵੇਲੇ ਅੱਲਾ ਦੇ ਨਾਮ ਦੀ ਹੂ ਹੂ ਸੁਣਾਈ ਦਿੰਦੀ ਆ। ਇਹੋ ਜਿਹੇ ਫਕੀਰ ਹੀ ਅਸਲ ਫਕੀਰ ਅਖਵਾਉਂਦੇ ਨੇ ਅਤੇ ਉਹਨਾਂ ਦੀ ਕਬਰ ਵੀ ਜਿਉਂਦੀ ਰਹਿੰਦੀ ਆ, ਭਾਵ ਮਰਨ ਪਿੱਛੋਂ ਵੀ ਕਬਰ ਦੇ ਵਿੱਚ ਪਏ ਵੀ ਜਿਉਂਦੇ ਰਹਿੰਦੇ ਨੇ ਅਤੇ ਲੋਕ ਉਹਨਾਂ ਦੀ ਮਾਨਤਾ ਕਰਦੇ ਨੇ ਅਤੇ ਉੱਥੋਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ। ਜੀਮ ਜੇ ਚਾਹੇ ਵਹਦਤ ਰੱਬ ਦੀ, ਮੁੱਲ ਮੱਲ ਮੁਰਸ਼ਿਦ ਦੀਆਂ ਤਲੀਆਂ ਹੋ। ਮੁਰਸ਼ਿਦ ਲੁਤਫੋ ਕਰੇ ਨਜ਼ਾਰਾ, ਫੂਲ ਥੀਵਨ ਸਭ ਕਲੀਆਂ ਨੂੰ। ਇਹਨਾਂ ਕਲੀਆਂ ਵਿੱਚੋਂ ਇੱਕ ਲਾਲ ਹੋਸੀ ਗੁਲ ਨਾਜ਼ੁਕ ਕੁੱਲ ਫਲੀਆਂ ਹੋ। ਦੋਹੀ ਜਹਾਨੀ ਮੁੱਠੇ ਬਾਹੂ, ਜਿਨ੍ਹਾਂ ਸੰਗ ਕੀਤਾ ਦੋ ਵਲੀਆਂ ਹੋ। ਵਹਦਤ ਕੀ ਹੋ ਗਿਆ? ਰੱਬ ਨਾਲ ਇੱਕਮਿਕਤਾ। ਲੁਤਫੋ ਕੀ ਹੋ ਗਿਆ? ਸਵਾਦ ਨਾਲ। ਥੀਵਨ ਹੋ ਗਿਆ ਹੋ ਜਾਣਾ, ਲਿਆ ਹੋ ਗਿਆ ਗਲਤ ਛਪਿਆ ਹੈ, ਅਸਲ ਸ਼ਬਦ ਕਲੀਆਂ ਹੈ, ਭਾਵ ਡੋਡੀਆਂ। ਠੀਕ ਹੈ, ਮਤਲਬ ਕਿ ਇਹ ਸ਼ਬਦ ਇੱਥੇ ਗਲਤ ਲਿਖਿਆ ਹੋਇਆ। ਗੁੱਲ ਕੀ ਹੋ ਗਿਆ? ਫੁੱਲ। ਮੁੱਠੇ ਹੋ ਗਿਆ ਠੱਗੇ, ਠੱਗੇ ਗਏ, ਲੁੱਟੇ ਗਏ। ਵਲੀਆਂ ਰੱਖਿਅਕ, ਮਦਦਗਾਰ। ਅਤੇ ਇਸ ਕਾਵਿ ਅੰਸ਼ ਵਿੱਚ ਸੁਲਤਾਨ ਬਾਹੂ ਮਨੁੱਖ ਨੂੰ ਕਿਸੇ ਇੱਕ ਸੱਚੇ ਮੁਰਸ਼ਿਦ ਦੇ ਲੜ ਫੜਨ ਦੀ ਪ੍ਰੇਰਨਾ ਦਿੰਦਾ। ਸੁਲਤਾਨ ਬਾਹੂ ਕਹਿੰਦਾ ਕਿ ਹੇ ਮਨੁੱਖ, ਜੇਕਰ ਤੂੰ ਰੱਬ ਨਾਲ ਇੱਕਮਿਕ ਹੋਣਾ ਚਾਹੁੰਦਾ ਤਾਂ ਤੂੰ ਕਿਸੇ ਪਹੁੰਚੇ ਹੋਏ ਗੁਰੂ ਦੀ ਖੋਜ ਕਰ ਅਤੇ ਉਸ ਦੀਆਂ ਤਲੀਆਂ ਝੱਸ ਅਤੇ ਉਸਦੀ ਤਨੋਂ ਮਨੋਂ ਸੇਵਾ ਕਰ। ਫਿਰ ਉਹ ਪ੍ਰਸੰਨ ਹੋ ਕੇ ਤੇਰੇ ਵੱਲ ਦਇਆ ਦ੍ਰਿਸ਼ਟੀ ਕਰੂਗਾ ਤਾਂ ਤੇਰੇ ਸਰੀਰ ਦੇ ਵਿੱਚ ਉਹਦੀ ਵਡਿਆਈ ਦੀਆਂ ਡੋਡੀਆਂ ਖਿੜ ਕੇ ਫੁੱਲ ਬਣ ਜਾਂਦੀਆਂ ਨੇ। ਸਰੀਰ ਦੀਆਂ ਇਹਨਾਂ ਡੋਡੀਆਂ, ਜੋ ਕਿ ਨਾਜ਼ੁਕ ਫੁੱਲਾਂ ਦਾ ਰੂਪ ਧਾਰਨ ਕਰਦੀਆਂ ਨੇ, ਵਿੱਚ ਇੱਕ ਤੇਰਾ ਦਿਲ ਰੂਪ ਲਾਲ ਵੀ ਲਾਲ ਫੁੱਲ ਹੈ, ਜਿਸ ਦੀ ਮਹਿਕ ਨਾਲ ਤਨ ਮਨ ਖਿੜ ਜਾਂਦਾ, ਪਰੰਤੂ ਇਹ ਅਵਸਥਾ ਵਿੱਚ ਉਹਨਾਂ ਨੂੰ ਹੀ ਪ੍ਰਾਪਤ ਹੁੰਦੀ ਹੈ ਜਿਹੜੇ ਕਿਸੇ ਸੱਚੇ ਮੁਰਸ਼ਿਦ ਦਾ ਲੜ ਫੜਦੇ ਨੇ। ਦੋ ਮੁਰਸ਼ਿਦਾਂ ਦੇ ਪਿੱਛੇ ਲੱਗਣ ਵਾਲੇ ਦੋਹਾਂ ਜਹਾਨਾਂ ਵਿੱਚ ਹੀ ਠੱਗੇ ਜਾਂਦੇ ਨੇ। ਅੱਗੇ ਹੈਗਾ, ਜੀਮ ਜਿਨ੍ਹਾਂ ਇਸ਼ਕ ਹਕੀਕੀ ਪਾਇਆ, ਮੂੰਹੋਂ ਨਾ ਕੁਝ ਉਲਾਵਣ ਹੋ। ਜ਼ਿਕਰ ਫਿਕਰ ਵਿੱਚ ਰਹਿਣ ਹਮੇਸ਼ਾ, ਦਮ ਨੂੰ ਕੈਦ ਲਗਾਵਣ ਹੋ। ਸਿਰੀ ਰੂਹੀ ਕਲਬੀ ਸੁਰੀ ਅਖਵੀ ਖਫੀ ਕਮਾਵਣ ਹੂ। ਮੈਂ ਕੁਰਬਾਨ ਤਿਨ੍ਹਾਂ ਤੋਂ ਬਾਹੂ, ਜਿਹੜੇ ਇਕਸ ਨਿਗਾਹ ਜਗਾਵਣ ਹੂ। ਇਸ਼ਕ ਹਕੀਕੀ ਹੁੰਦਾ ਰੱਬ ਦਾ ਇਸ਼ਕ, ਉਲਾਵਣ ਹੋ ਗਿਆ ਬੋਲਣਾ, ਜ਼ਿਕਰ ਫਿਕਰ ਸੋਚ ਵਿਚਾਰ, ਸਿਰੀ ਹੋ ਗਿਆ ਰੱਜਿਆ ਪੁੱਜਿਆ, ਰੂਹੀ ਹੋ ਗਿਆ ਅਧਿਆਤਮਵਾਦੀ ਰੂਹਾਨੀ, ਕਲਬੀ ਹੋ ਗਿਆ ਮਨਮਤ ਮਨ ਦੇ ਪਿੱਛੇ ਲੱਗਣਾ, ਅਖਵੀ ਨਿਗੁਣਾ, ਇਕਸ ਹੋ ਗਿਆ ਇੱਕ। ਹਾਂਜੀ, ਇਹਨਾਂ ਸਤਰਾਂ ਵਿੱਚ ਸੁਲਤਾਨ ਬਾਹੂ ਨੇ ਇਸ਼ਕ ਹਕੀਕੀ ਦੇ ਰਾਹ ਉੱਤੇ ਤੁਰਨ ਵਾਲੇ ਵਿਅਕਤੀਆਂ ਦੀ ਆਤਮਿਕ ਅਵਸਥਾ ਨੂੰ ਬਿਆਨ ਕੀਤਾ। ਸੁਲਤਾਨ ਬਾਹੂ ਕਹਿੰਦਾ ਕਿ ਜਿਨ੍ਹਾਂ ਮਨੁੱਖਾਂ ਨੂੰ ਰੱਬ ਦੀ ਹਕੀਕੀ ਪਿਆਰ ਲੱਗ ਜਾਂਦਾ, ਉਹ ਉਸਦੀ ਸਿਫਤ ਸਲਾਹ ਵਿੱਚ ਹੀ ਮਗਨ ਰਹਿੰਦੇ ਨੇ, ਪਰੰਤੂ ਮੂੰਹੋਂ ਕੁਛ ਨਹੀਂ ਬੋਲਦੇ। ਉਹ ਆਪਣੇ ਹਰ ਸਾਹ ਅਤੇ ਪ੍ਰਾਣ ਨੂੰ ਕਾਬੂ ਵਿੱਚ ਰੱਖ ਕੇ ਸਦੀਵੀ ਸਿਫਤ ਸਲਾਹ ਵਿੱਚ ਮਗਨ ਰਹਿਣ ਦੀ ਸਥਿਤੀ ਨੂੰ ਪ੍ਰਾਪਤ ਕਰਦੇ ਨੇ। ਇਸ ਤਰ੍ਹਾਂ ਉਹ ਹਾਰਦਿਕ, ਅਧਿਆਤਮਵਾਦੀ, ਰਹੱਸਮਿਕ, ਸੂਖਮ ਅਤੇ ਗੁਪਤ ਸਭ ਪ੍ਰਕਾਰ ਦੀ ਅਵਸਥਾ ਨੂੰ ਹਾਸਲ ਕਰ ਲੈਂਦੇ ਨੇ। ਸੁਲਤਾਨ ਬਾਹੂ ਕਹਿੰਦਾ ਕਿ ਉਹ ਉਹਨਾਂ ਮਹਾਂਪੁਰਸ਼ਾਂ ਤੋਂ ਕੁਰਬਾਨ ਜਾਂਦਾ ਜਿਹੜੇ ਇੱਕ ਹੀ ਨਜ਼ਰ ਨਾਲ ਮਨੁੱਖ ਦੇ ਅੰਦਰ ਰਹੱਸ ਦੀਆਂ ਸੂਖਮਤਾਵਾਂ ਨੂੰ ਜਗਾ ਦਿੰਦੇ ਨੇ। ਅੱਗੇ ਹੈਗਾ, ਲੈ ਚੜ੍ਹ ਚੰਨਾ ਤੂੰ ਕਰ ਰੁਸ਼ਨਾਈ, ਤਾਰੇ ਜ਼ਿਕਰ ਕਰੇਂਦੇ ਬਾਹੂ ਤੇਰਾ ਹੂ। ਤੇਰੇ ਜਿਹੇ ਚੰਨ ਕਈ ਸੇ ਚੜ੍ਹਦੇ, ਸਾਨੂੰ ਸੱਜਣਾ ਬਾਝ ਅੰਧੇਰਾ ਹੂ। ਜਿੱਥੇ ਚੰਨ ਅਸਾਡਾ ਚੜ੍ਹਦਾ, ਉੱਥੇ ਕਦਰ ਨਹੀਂ ਕੁਝ ਤੇਰਾ ਹੂ। ਜਿਸ ਦੇ ਕਾਰਨ ਅਸਾਂ ਜਨਮ ਗਵਾਇਆ, ਬਾਹੂ ਯਾਰ ਮਿਲਸਨ ਇੱਕ ਵੇਰਾ ਹੂ। ਹਾਂਜੀ, ਇਸ ਦੇ ਵਿੱਚ ਸੁਲਤਾਨ ਬਾਹੂ ਚੰਨ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਨੇ ਕਿ ਉਹ ਚੜ੍ਹੇ ਅਤੇ ਸੰਸਾਰ ਦੇ ਵਿੱਚ ਰੌਸ਼ਨੀ ਖਿਲਾਰੇ। ਤਾਰੇ ਵੀ ਰੱਬੀ ਸਿਫਤ ਸਲਾਹ ਵਿੱਚ ਜੁਟੇ ਹੋਏ ਝਿਲਮਿਲਾ ਰਹੇ ਨੇ, ਪਰ ਮੈਂ ਕਹਿੰਦਾ ਕਿ ਅਸਮਾਨ ਦੇ ਵਿੱਚ ਇਸ ਚੰਨ ਵਰਗੇ ਤਾਰੇ ਵੀ ਰੱਬੀ ਸਿਫਤ ਸਲਾਹ ਵਿੱਚ ਜੁਟੇ ਹੋਏ ਝਿਲਮਿਲਾ ਰਹੇ ਨੇ, ਪਰ ਮੈਂ ਕਹਿੰਦਾ ਕਿ ਅਸਮਾਨ ਵਿੱਚ ਇਸ ਚੰਨ ਵਰਗੇ ਭਾਵੇਂ ਸੈਂਕੜੇ ਚੰਨ ਚੜ੍ਹ ਕੇ ਸੰਸਾਰ ਨੂੰ ਰੌਸ਼ਨੀ ਨਾਲ ਭਰ ਦੇਣ, ਪਰ ਜਿਹੜੇ ਸੱਜਣ ਰੂਪੀ ਚੰਨ ਭਾਵ ਮੁਰਸ਼ਿਦ ਦੀ ਭਾਲ ਕਰ ਰਿਹਾ, ਉਸ ਤੋਂ ਬਿਨਾਂ ਮੇਰੇ ਲਈ ਚੁਫੇਰੇ ਹਨੇਰਾ ਹੀ ਪਸਰਿਆ ਰਹਿਣਾ ਹੈ। ਹੇ ਚੰਨਾ, ਜਿੱਥੇ ਸਾਡਾ ਮੁਰਸ਼ਿਦ ਰੂਪ ਚੰਨ ਚੜ੍ਹਦਾ, ਉੱਥੇ ਤੇਰੀ ਜ਼ਰਾ ਵੀ ਪੁੱਛ ਪ੍ਰਤੀਤ ਨਹੀਂ। ਮੇਰੀ ਇੱਛਾ ਕਿ ਜਿਸ ਮੁਰਸ਼ਿਦ ਦੀ ਭਾਲ ਕਰਦਿਆਂ ਮੈਂ ਆਪਣਾ ਜਨਮ ਗਵਾ ਦਿੱਤਾ, ਉਹ ਮੇਰੇ ਵੱਲ ਇੱਕ ਫੇਰਾ ਮਾਰ ਕੇ ਮੈਨੂੰ ਦਰਸ਼ਨ ਦੇਵੇ ਤਾਂ ਜੋ ਮੇਰਾ ਜਨਮ ਸਫਲ ਹੋ ਜਾਵੇ। ਇਹਨੂੰ ਰੀਡ ਕਰ ਲੈਣਾ, ਵੈਸੇ ਇੰਨਾ ਟਫ ਕਦੇ ਆਇਆ ਤਾਂ ਨਹੀਂ ਹੈਗਾ। ਤੁਸੀਂ ਇਹਨਾਂ ਸਾਰਿਆਂ ਨੂੰ ਇੱਕ ਇੱਕ ਵਾਰ ਰੀਡ ਕਰ ਲੈਣਾ। ਖੇ ਖਾਨ ਕੀ ਜਾਣਨ ਸਾਰ ਫਕਰ ਦੀ।
ਇਹ ਹੈਗਾ, ਦਾਲ ਦਿਲ ਦਰਿਆ ਸਮੁੰਦਰੋਂ ਡੂੰਘਾ, ਕੌਣ ਦਿਲ ਦੀਆਂ ਜਾਣੇ ਹੂ। ਵਿੱਚ ਬੇੜੇ ਵਿੱਚ ਝੇੜੇ, ਵਿੱਚੇ ਵੰਝ ਮੁਹਾਣੇ ਹੂ। 14 ਤਬਕ ਦਿਲੇ ਦੇ ਅੰਦਰ, ਤੰਬੂ ਵਾਂਗਣ ਤਾਣੇ ਹੂ। ਜੋ ਦਿਲ ਦਾ ਮਹਿਰਮ ਹੋਵੇ ਬਾਹੂ, ਸੋਈਓ ਰੱਬ ਪਛਾਣੇ ਹੂ। ਵੰਝ ਕੀ ਹੋ ਗਿਆ? ਚੱਪੂ, ਠੀਕ ਆ। ਮੁਹਾਣੇ ਹੋ ਗਿਆ ਮਲਾਹ। ਤਾਂ ਸੁਲਤਾਨ ਬਾਹੂ ਕਹਿੰਦਾ ਕਿ ਮਨੁੱਖ ਦਾ ਦਿਲ ਤੌਹੀਦ ਦਾ ਸਮੁੰਦਰ ਨਾਲੋਂ ਵੀ ਡੂੰਘਾ ਦਰਿਆ ਹੈ। ਦਿਲ ਵਿੱਚ ਵੀ ਕੀ ਕੁਝ ਮੌਜੂਦ ਹੈ, ਇਸ ਬਾਰੇ ਕੋਈ ਨਹੀਂ ਜਾਣ ਸਕਦਾ। ਇਸ ਦੇ ਵਿੱਚ ਹਮੇਸ਼ਾ ਕਿਸ਼ਤੀਆਂ ਚੱਲਦੀਆਂ ਨੇ ਤੇ ਨਾਲ ਹੀ ਚੱਪੂ ਨਾਲ ਚਲਾਉਣ ਵਾਲੇ ਮਲਾਹ ਵੀ ਨੇ। ਇਸ ਦੇ ਵਿੱਚ ਅਨੇਕਾਂ ਵਿਚਾਰਧਾਰਾਵਾਂ ਦੇ ਝਗੜੇ ਚੱਲਦੇ ਰਹਿੰਦੇ ਨੇ ਤੇ ਇਸ ਦੇ ਵਿੱਚ ਹੀ ਆਕਾਸ਼ਾਂ ਤੇ ਪਤਾਲਾਂ ਦੇ 14 ਤਬਕ ਤੰਬੂ ਵਾਂਗ ਤਾਣੇ ਹੋਏ ਨੇ। ਜਿਹੜਾ ਇਸ ਦਿਲ ਵਿੱਚ ਸਾਰੇ ਬ੍ਰਹਿਮੰਡ ਦੇ ਪਸਾਰੇ ਨੂੰ ਅਨੁਭਵ ਕਰਦਾ, ਉਹ ਇਸ ਪਸਾਰੇ ਦੀ ਹਕੀਕਤ ਨੂੰ ਪਛਾਣ ਸਕਦਾ। ਜਾਲ ਜਾਤੇ ਨਾਲ ਨਾ ਜਾਤੀ ਰਲਿਆ। ਕਜ਼ਾਬ ਹੋ ਗਿਆ ਕੂੜਿਆਰ, ਝੂਠਾ। ਇਹਨੂੰ ਇੱਕ ਵਾਰ ਰੀਡ ਕਰ ਲੈਣਾ। ਇਹਨੂੰ ਸਾਰਿਆਂ ਨੇ ਇੱਕ ਇੱਕ ਵਾਰ ਰੀਡਿੰਗ ਕਰ ਲੈਣਾ। ਇਹ ਵੀ ਇੱਕ ਹੈ ਇੰਪੋਰਟੈਂਟ, ਜੇ ਜ਼ਬਾਨੀ ਕਲਮਾ ਹਰ ਕੋਈ ਆਖੇ, ਦਿਲ ਦਾ ਪੜ੍ਹਦਾ ਕੋਈ ਹੂ। ਜਿੱਥੇ ਕਲਮਾ ਦਿਲ ਦਾ ਪੜ੍ਹੀਏ, ਉੱਥੇ ਜੀਭੇ ਮਿਲੇ ਨਾ ਢੋਈ ਹੂ। ਦਿਲ ਦਾ ਕਲਮਾ ਆਸ਼ਕ ਪੜ੍ਹਦੇ, ਕੀ ਜਾਣਨ ਯਾਰ ਗਲੋਈ ਹੂ। ਕਲਮਾ ਯਾਰ ਪੜ੍ਹਾਇਆ ਬਾਹੂ, ਮੈਂ ਸਦਾ ਸੁਹਾਗਣ ਹੋਈ ਹੂ। ਸੁਲਤਾਨ ਬਾਹੂ ਕਹਿੰਦਾ ਕਿ ਮੌਖਿਕ ਤੌਰ 'ਤੇ ਕਲਮਾ ਹਰ ਕੋਈ ਪੜ੍ਹਦਾ, ਭਾਵ ਮੂੰਹ ਨਾਲ ਹਰ ਕੋਈ ਨਾਮ ਜਪਦਾ, ਪਰੰਤੂ ਦਿਲ ਤੋਂ ਰੱਬ ਦਾ ਨਾਮ ਲੈਣ ਵਾਲੇ ਬਹੁਤ ਘੱਟ ਹੁੰਦੇ ਨੇ। ਦਿਲ ਤੋਂ ਕਲਮਾ ਪੜ੍ਹਨ ਨਾਲ ਮਨੁੱਖ ਦੀ ਜੋ ਅਵਸਥਾ ਹੁੰਦੀ ਹੈ, ਉਸ ਅਵਸਥਾ ਤੱਕ ਜ਼ੁਬਾਨ ਨਹੀਂ ਪਹੁੰਚ ਸਕਦੀ। ਦਿਲ ਦਾ ਕਲਮਾ ਜਾਣਕਾਰ ਲੋਕ ਹੀ ਪੜ੍ਹਦੇ ਨੇ, ਜਿਹੜੇ ਜਾਣੂ ਹੁੰਦੇ ਨੇ। ਨਿਰੀਆਂ ਗੱਲਾਂ ਮਾਰਨ ਵਾਲੇ ਇਸ ਨੂੰ ਨਹੀਂ ਜਾਣ ਸਕਦੇ। ਮੈਨੂੰ ਵੀ ਮੇਰੇ ਮੁਰਸ਼ਿਦ ਨੇ ਰੱਬੀ ਸਿਫਤ ਸਲਾਹ ਦਾ ਕਲਮਾ ਪੜ੍ਹਾਇਆ, ਜਿਸ ਸਦਕੇ ਮੈਂ ਸੁਹਾਗਵੰਤੀ ਹੋ ਗਈ ਹਾਂ, ਭਾਵ ਮੇਰਾ ਪਤੀ ਪਰਮਾਤਮਾ ਮੈਨੂੰ ਮਿਲ ਗਿਆ। ਇਹਨਾਂ ਨੂੰ ਇੱਕ ਵਾਰ ਰੀਡ ਕਰ ਲੈਣਾ।